ਜੀ, ਆਪਾਂ ਦੇਖ ਰਹੇ ਹਾਂ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਅਤੇ ਹਰਿਆਣਾ, ਰਾਜਸਥਾਨ ਦੇ ਵਿੱਚ ਕਹਿ ਲਓ ਇੱਕ ਜੰਗ ਟਾਈਪ ਦਾ ਹੀ ਮਾਹੌਲ ਬਣਿਆ ਹੋਇਆ ਹੈ। ਪਾਣੀ ਦੇ ਲਈ ਮੰਗ ਕੀਤੀ ਜਾ ਰਹੀ ਹੈ ਹਰਿਆਣਾ ਵੱਲੋਂ ਵੀ, ਰਾਜਸਥਾਨ ਵੱਲੋਂ ਵੀ ਕਿ ਪਾਣੀ ਵੱਧ ਮੰਗਿਆ ਜਾ ਰਿਹਾ ਉਹਨਾਂ ਤੋਂ। ਲੇਕਿਨ ਜੋ ਡਾਟੇ ਆਏ ਨੇ 10, ਉਸ ਦੇ ਵਿੱਚ ਪਤਾ ਲੱਗਾ ਕਿ ਪਿਛਲੇ 10 ਸਾਲਾਂ ਤੋਂ ਹੀ ਪਾਣੀ ਰਾਜਸਥਾਨ ਵੀ ਵੱਧ ਵਰਤੋਂ ਕਰ ਰਿਹਾ ਤੇ ਹਰਿਆਣਾ ਵੀ।
BBMB ਤੋਂ ਉੱਥੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਇੱਕ ਤਰਫਾ ਹੀ ਹਰਿਆਣੇ ਨੂੰ ਛੱਡ ਦਿੱਤਾ ਜਾਂਦਾ ਹੈ।
ਜੀ।
ਤਾਂ ਉੱਥੋਂ ਇਹ ਜਿਹੜਾ ਵਿਵਾਦ ਜਿਹੜਾ ਲੋਕਾਂ ਦੇ ਸਾਹਮਣੇ ਆਇਆ।
ਬਿਲਕੁਲ ਜੀ।
ਪਰ ਮੈਂ ਜਿਹੜੀ ਇਹ ਗੱਲ ਮਹਿਸੂਸ ਕਰਦਾ ਕਿ ਦੇਖੋ, ਪੰਜਾਬ ਦੇ ਕੋਲ ਇਸ ਵਕਤ ਬਿਲਕੁਲ ਪਾਣੀ ਨਹੀਂ ਹੈਗਾ।
ਜੀ।
ਪੰਜਾਬ ਦੇ ਬਹੁਤ ਸਾਰੇ ਤਕਰੀਬਨ 100 ਤੋਂ ਵੱਧ ਜਿਹੜੇ ਜ਼ੋਨ ਨੇ ਉਹ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਹੈ ਪੋਲਿਊਟ ਹੋ ਚੁੱਕਾ, ਪਾਣੀ ਖਰਾਬ ਹੋ ਚੁੱਕਾ।
ਜੀ।
ਸੋ ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਪੰਜਾਬ ਦੇ ਅੰਦਰ ਪਾਣੀ ਦੀ ਆਉਣ ਵਾਲੇ ਸਮੇਂ ਦੇ ਵਿੱਚ ਬਣ ਰਹੀ ਹੈ।
ਜੀ।
ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਹੜ੍ਹ ਆਉਂਦੇ ਨੇ, ਉਸ ਵਕਤ ਦੀ ਮਾਰ ਵੀ ਉਹ ਸਭ ਤੋਂ ਜ਼ਿਆਦਾ ਪੰਜਾਬੀਆਂ ਨੂੰ ਪੈਂਦੀ ਹੈ। ਦੇਖੋ, ਕੰਟਰੋਲ ਹੀ ਉਹਨਾਂ ਨੇ ਆਪਦੇ ਹੱਥ 'ਚ ਲੈ ਲਿਆ। ਹੁਣ ਤੁਸੀਂ ਦੇਖੋ, ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਵਿੱਚ ਉਹਨਾਂ ਨੇ ਸਾਰੇ ਪੰਜਾਬ ਦੇ ਅਧਿਕਾਰੀ ਹਟਾ ਕੇ ਉਹਨਾਂ ਨੇ ਆਪਣੇ ਦਿੱਲੀ ਸਰਕਾਰ ਨੇ ਆਪਦੇ ਲਾ ਲਏ।
ਜੀ। ਉੱਥੇ ਹੀ ਦੇਖ ਰਹੇ ਕਿ ਆਪਣੇ ਜੋ ਪੰਜਾਬ ਦੇ ਬਹੁਤ ਸਾਰੇ ਪਿੰਡ ਆ, ਉਹ ਵੀ ਡੇਂਜਰ ਜ਼ੋਨ ਚਲ ਗਏ ਆ, ਖਾਸ ਕਰਕੇ ਮਾਲਵੇ ਦੇ ਕਈ ਪਿੰਡ ਆ ਜਿੱਥੇ ਪਾਣੀ ਬਿਲਕੁਲ ਹੀ ਗਰਾਊਂਡ ਵਾਟਰ ਖਤਮ ਹੋ ਚੁੱਕਿਆ ਹੈ। ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਪਿਛਲੇ ਕੁਝ ਸਮਿਆਂ ਤੋਂ ਪਾਣੀ ਦੇ ਲਈ ਕਾਫੀ ਇਸ਼ੂਸ ਉੱਠ ਰਹੇ ਨੇ। ਉੱਥੇ ਮੰਗ ਆ ਰਹੀ ਹੈ ਰਾਜਸਥਾਨ ਅਤੇ ਹਰਿਆਣਾ ਤੋਂ ਕਿ ਉਹ ਪਾਣੀ ਵੱਧ ਲੈਣਾ ਚਾਹੁੰਦੇ ਹੋ। ਲੇਕਿਨ ਹੁਣੇ ਹੀ ਇੱਕ ਨਵੀਂ ਜਾਣਕਾਰੀ ਸਾਹਮਣੇ ਆਈ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜੋ ਪਾਣੀ ਰਿਲੀਜ਼ ਕਰਦਾ ਹੈ, ਉਸ ਤੋਂ ਰਾਜਸਥਾਨ ਅਤੇ ਹਰਿਆਣਾ ਨੇ ਆਪਣੇ ਐਲੋਕੇਟਡ ਸ਼ੇਅਰ ਦੇ ਵਿੱਚੋਂ ਵੱਧ ਪਾਣੀ ਇਸਤੇਮਾਲ ਕੀਤਾ ਹੈ, ਕਿਉਂਕਿ ਪਿਛਲੇ 10 ਸਾਲਾਂ ਦੇ ਜੋ ਡਾਟੇ ਦੇ ਅਨੁਸਾਰ ਲਗਭਗ 8 ਵਾਰ ਹਰਿਆਣਾ ਨੇ ਪਾਣੀ ਵੱਧ ਲਿਆ ਹੈ ਅਤੇ ਰਾਜਸਥਾਨ ਹਰ ਸਾਲ ਹੀ ਆਪਣਾ ਐਲੋਕੇਟਡ ਪਾਣੀ ਜੋ ਹਿੱਸਾ ਹੈ, ਸ਼ੇਅਰ ਹੈ, ਉਸ ਤੋਂ ਵੱਧ ਪਾਣੀ ਲੈਂਦਾ ਆ ਰਿਹਾ ਹੈ, ਜਦਕਿ ਪੰਜਾਬ ਲਗਭਗ 60 ਤੋਂ 90% ਹੀ ਪਾਣੀ ਦੀ ਵਰਤੋਂ ਕਰਦਾ ਆ ਰਿਹਾ। ਲੇਕਿਨ ਫਿਰ ਵੀ ਇਸ ਤੋਂ ਇਲਾਵਾ ਰਾਜਸਥਾਨ ਅਤੇ ਹਰਿਆਣਾ ਹੁਣ ਵੀ ਜੋ ਪਾਣੀ ਵੱਧ ਮੰਗ ਕਰ ਰਹੇ ਨੇ। ਤਾਂ ਉਸ ਸੰਬੰਧ ਵਿੱਚ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਸੀਨੀਅਰ ਅਕਾਲੀ ਲੀਡਰ ਕਰਨੈਲ ਸਿੰਘ ਪੀਰ ਮੁਹੰਮਦ ਜੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੀਰ ਮੁਹੰਮਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਾਂ ਦੇਖ ਰਹੇ ਹਾਂ ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਅਤੇ ਹਰਿਆਣਾ, ਰਾਜਸਥਾਨ ਦੇ ਵਿੱਚ ਕਹਿ ਲਓ ਇੱਕ ਜੰਗ ਟਾਈਪ ਦਾ ਹੀ ਮਾਹੌਲ ਬਣਿਆ ਹੋਇਆ ਹੈ। ਪਾਣੀ ਦੇ ਲਈ ਮੰਗ ਕੀਤੀ ਜਾ ਰਹੀ ਹੈ ਹਰਿਆਣਾ ਵੱਲੋਂ ਵੀ, ਰਾਜਸਥਾਨ ਵੱਲੋਂ ਵੀ ਕਿ ਪਾਣੀ ਵੱਧ ਮੰਗਿਆ ਜਾ ਰਿਹਾ ਉਹਨਾਂ ਤੋਂ। ਲੇਕਿਨ ਜੋ ਡਾਟੇ ਆਏ ਨੇ 10, ਉਸ ਦੇ ਵਿੱਚ ਪਤਾ ਲੱਗਾ ਕਿ ਪਿਛਲੇ 10 ਸਾਲਾਂ ਤੋਂ ਹੀ ਪਾਣੀ ਰਾਜਸਥਾਨ ਵੀ ਵੱਧ ਵਰਤੋਂ ਕਰ ਰਿਹਾ ਤੇ ਹਰਿਆਣਾ ਵੀ।
ਦੇਖੋ, ਗੱਲ ਇਹ ਆ ਕਿ ਜਿਹੜੇ ਅੰਕੜਿਆਂ ਦੀ ਗੱਲ ਕਰੀਏ, ਅੰਕੜੇ ਜਿਹੜੇ ਆ ਸਮੇਂ ਅਨੁਸਾਰ ਬਦਲਦੇ ਰਹਿੰਦੇ ਆ।
ਜੀ।
ਹੁਣ ਇਹ ਦੇਖੋ ਕਿ ਇਹ ਗੱਲਾਂ ਕਰ ਰਹੇ ਨੇ 1966 ਦੇ ਵਿੱਚ ਜਿਹੜਾ ਪੁਨਰ ਗਠਨ ਹੁੰਦਾ, ਹਰਿਆਣਾ ਇੱਕ ਵੱਖਰਾ ਰਾਜ ਬਣ ਜਾਂਦਾ ਹੈ।
ਜੀ ਜੀ
ਪੰਜਾਬ ਜਿਹੜਾ ਹੈ ਉਹ ਉਸ ਦੇ ਬਹੁਤ ਸਾਰੇ ਹਿੱਸੇ ਜਿਹੜੇ ਆ ਹਰਿਆਣਾ, ਹਿਮਾਚਲ, ਅਰੁਣਾਚਲ, ਅਲੱਗ-ਅਲੱਗ ਇੱਧਰ ਰਾਜਸਥਾਨ, ਇਹਨਾਂ ਦੇ ਵਿੱਚ ਕਈ ਥਾਵਾਂ ਦੇ ਵਿੱਚ ਵੰਡੇ ਜਾਂਦੇ ਆ।
ਜੀ। ਬਿਲਕੁਲ ਜੀ।
ਸੋ ਜਿਹੜਾ ਪੰਜਾਬ ਦਾ ਪਾਣੀ ਹੈ, ਪੰਜਾਬ ਦੇ ਪਾਣੀ ਦੇ ਵਿੱਚ ਜੋ ਪਿਛਲੇ ਦਿਨੀ BBMB ਨੇ ਜਿਹੜੀ ਭੂਮਿਕਾ ਨਿਭਾਈ ਹੈ ਉਹ ਬਿਲਕੁਲ ਇੱਕ ਤਰਫਾ, ਕਿਉਂਕਿ ਤਿੰਨ ਰਾਜਾਂ ਦੇ ਵਿੱਚ ਸਰਕਾਰਾਂ ਜਿਹੜੀਆਂ ਨੇ ਉਹ BJP ਦੀਆਂ ਨੇ, ਹਰਿਆਣੇ ਦੇ ਵਿੱਚ ਵੀ ਔਰ ਇਸ ਦੇ ਇੱਧਰ ਰਾਜਸਥਾਨ ਦੇ ਵਿੱਚ ਵੀ ਤੇ ਦਿੱਲੀ ਦੇ ਵਿੱਚ ਵੀ।
ਜੀ। ਜੀ।
ਸੋ ਦੂਸਰੀ ਗੱਲ ਇਹ ਆ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਪ੍ਰੈਸ਼ਰ ਦੇ ਥੱਲੇ ਸਮਝ ਲਓ ਭਗਵੰਤ ਮਾਨ ਜਾਂ ਕੁਝ ਹੋਰ ਕਾਰਨਾਂ ਕਰਕੇ ਕਿ ਉਹ ਵੀ ਇੱਕ ਤਰ੍ਹਾਂ ਇਹਦੀ ਹਾਂ ਵਿੱਚ ਹਾਂ ਮਿਲਾ ਰਹੇ ਨੇ।
ਜੀ।
ਵੱਖਰੀ ਗੱਲ ਹੈ ਕਿ ਬਾਹਰ ਉਹ ਰੌਲਾ ਪਾ ਰਹੇ ਨੇ ਕਿ ਅਸੀਂ ਪੰਜਾਬ ਦੇ ਵਿੱਚੋਂ ਪਾਣੀ ਜਿਹੜਾ ਹੈ ਉਹ ਦੂਸਰੇ ਰਾਜ ਹਰਿਆਣੇ ਨੂੰ ਨਹੀਂ ਜਾਣ ਦਿਆਂਗੇ, ਲੇਕਿਨ ਪਾਣੀ ਤਾਂ ਪਹਿਲਾਂ ਤੋਂ ਹੀ ਜਾ ਰਿਹਾ।
ਜੀ। ਜੀ। ਬਿਲਕੁਲ ਜੀ।
8500 ਕਿਊਸਕ ਪਾਣੀ ਜਿਹੜਾ ਹੈ ਉਹ BBMB ਤੋਂ ਉੱਥੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵੱਲੋਂ ਇੱਕ ਤਰਫਾ ਹੀ ਹਰਿਆਣੇ ਨੂੰ ਛੱਡ ਦਿੱਤਾ ਜਾਂਦਾ ਹੈ।
ਜੀ।
ਤਾਂ ਉੱਥੋਂ ਇਹ ਜਿਹੜਾ ਵਿਵਾਦ ਜਿਹੜਾ ਲੋਕਾਂ ਦੇ ਸਾਹਮਣੇ ਆਇਆ।
ਬਿਲਕੁਲ ਜੀ।
ਪਰ ਮੈਂ ਜਿਹੜੀ ਇਹ ਗੱਲ ਮਹਿਸੂਸ ਕਰਦਾ ਕਿ ਦੇਖੋ, ਪੰਜਾਬ ਦੇ ਕੋਲ ਇਸ ਵਕਤ ਬਿਲਕੁਲ ਪਾਣੀ ਨਹੀਂ ਹੈਗਾ।
ਜੀ।
ਪੰਜਾਬ ਦੇ ਬਹੁਤ ਸਾਰੇ ਤਕਰੀਬਨ 100 ਤੋਂ ਵੱਧ ਜਿਹੜੇ ਜ਼ੋਨ ਨੇ ਉਹ ਡਾਰਕ ਜ਼ੋਨ ਦੇ ਵਿੱਚ ਚਲੇ ਗਏ ਨੇ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਹੈ ਪੋਲਿਊਟ ਹੋ ਚੁੱਕਾ, ਪਾਣੀ ਖਰਾਬ ਹੋ ਚੁੱਕਾ।
ਜੀ। ਜੀ।
ਸੋ ਇਹਨਾਂ ਹਾਲਾਤਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਪੰਜਾਬ ਦੇ ਅੰਦਰ ਪਾਣੀ ਦੀ ਆਉਣ ਵਾਲੇ ਸਮੇਂ ਦੇ ਵਿੱਚ ਬਣ ਰਹੀ ਹੈ।
ਜੀ।
ਤੇ ਦੂਸਰੀ ਗੱਲ ਇਹ ਹੈ ਕਿ ਜਦੋਂ ਹੜ੍ਹ ਆਉਂਦੇ ਨੇ ਉਸ ਵਕਤ ਦੀ ਮਾਰ ਵੀ ਸਭ ਤੋਂ ਜ਼ਿਆਦਾ ਪੰਜਾਬੀਆਂ ਨੂੰ ਪੈਂਦੀ ਹੈ।
ਜੀ। ਜੀ।
ਅੱਜ ਜੇ ਪੰਜਾਬ ਦੇ ਵਿੱਚ ਪਾਣੀ ਦੀ ਲੋੜ ਹੈ ਤਾਂ ਹਰਿਆਣਾ ਮੰਗ ਰਿਹਾ ਸਾਡੇ ਕੋਲੋਂ, ਧੱਕੇ ਨਾਲ ਲੈ ਕੇ ਜਾਣਾ ਚਾਹੁੰਦੇ ਆ।
ਜੀ।
ਲੇਕਿਨ ਜਿਸ ਵਕਤ ਸਾਨੂੰ ਲੋੜ ਨਹੀਂ ਹੁੰਦੀ ਉਸ ਵਕਤ ਪੰਜਾਬ ਦੇ ਵਿੱਚ ਇਹੋ ਹੀ ਪਾਣੀ ਜਿਹੜਾ ਹੈ ਉਹ ਕੁਦਰਤੀ ਆਫਤ ਬਣ ਕੇ ਪੰਜਾਬ ਨੂੰ ਡੁਬੋ ਦਿੰਦਾ।
ਬਿਲਕੁਲ ਜੀ।
ਸੋ ਅਸੀਂ ਦੋਹਰੀ ਮਾਰ ਝੱਲ ਰਹੇ ਹਾਂ। ਸੋ ਇਹ ਇੱਕ ਕੇਂਦਰ ਸਰਕਾਰ ਦੀ ਇੱਕ ਬਹੁਤ ਹੀ ਮਾੜੀ ਸਾਜ਼ਿਸ਼ ਹੈ, ਕੱਲੇ ਅੱਜ ਨਹੀਂ ਕਰ ਰਹੀ, ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ ਉਦੋਂ ਵੀ ਇਹ ਸਾਰਾ ਕੁਝ ਇਸੇ ਤਰ੍ਹਾਂ ਹੀ ਕਰਦੇ ਸੀ।
ਜੀ। ਬਿਲਕੁਲ ਪੀਰ ਮੁਹੰਮਦ ਜੀ, ਤੁਹਾਡੀ ਗੱਲ ਠੀਕ ਹੈ, ਕਿਉਂਕਿ ਹਰ ਵਾਰ ਸਰਕਾਰ ਚਾਹੇ ਅਕਾਲੀਆਂ ਦੀ ਆਈ ਹੋਵੇ, ਕਾਂਗਰਸ ਦੀ ਆਈ ਹੋਵੇ ਜਾਂ ਹੁਣ ਆਮ ਆਦਮੀ ਪਾਰਟੀ ਦੀ ਵੀ ਆ, ਸਰਕਾਰਾਂ ਕਹਿ ਰਹੀਆਂ ਨੇ ਅਸੀਂ ਇੱਕ ਬੂੰਦ ਵੀ ਨਹੀਂ ਦੇਵਾਂਗੇ, ਲੇਕਿਨ ਜੋ 10 ਸਾਲ ਦੇ ਪਿਛਲੇ ਆંકੜੇ ਬੋਲ ਰਹੇ ਉਹ ਤਾਂ ਇਹੀ ਹੈ ਕਿ ਹਰ ਵਾਰੀ ਹਰਿਆਣਾ ਵੀ ਵਾਧੂ ਪਾਣੀ ਲਈ ਜਾ ਰਿਹਾ ਸੀ ਅਤੇ ਰਾਜਸਥਾਨ ਵੀ ਲਈ ਜਾ ਰਿਹਾ ਸੀ।
ਹੁਣ ਦੇਖੋ, ਕੰਟਰੋਲ ਹੀ ਉਹਨਾਂ ਨੇ ਆਪਦੇ ਹੱਥ 'ਚ ਲੈ ਲਿਆ। ਹੁਣ ਤੁਸੀਂ ਦੇਖੋ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦੇ ਵਿੱਚ ਉਹਨਾਂ ਨੇ ਸਾਰੇ ਪੰਜਾਬ ਦੇ ਅਧਿਕਾਰੀ ਹਟਾ ਕੇ ਉਹਨਾਂ ਨੇ ਆਪਣੇ ਦਿੱਲੀ ਸਰਕਾਰ ਨੇ ਆਪਦੇ ਲਾ ਲਏ।
ਜੀ।
ਤੇ ਉਹ ਤੁਸੀਂ ਦੇਖੋ ਜਿਹੜਾ ਉੱਥੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਚੇਅਰਮੈਨ ਉਹ ਖੁਦ ਆ ਕੇ ਤਾਂ ਪਾਣੀ ਉਹਨੂੰ ਦੇਣ ਵਾਸਤੇ ਉੱਥੇ ਜਾਂਦਾ ਹੈ।
ਜੀ।
ਹੁਣ ਇਹ ਵੱਖਰੀ ਗੱਲ ਹੈ ਕਿ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ, ਜਿਹੜੀ ਉੱਥੋਂ ਦੀ ਪੰਜਾਬ ਦੀ ਸਰਕਾਰ ਹੈ, ਕਿ ਅਸੀਂ ਜੀ ਪੰਜਾਬ ਦਾ ਪਾਣੀ ਉੱਧਰ ਜਾਣ ਨਹੀਂ ਦਿਆਂਗੇ, ਅਸੀਂ ਰਾਖੀ ਕਰ ਰਹੇ ਹਾਂ। ਲੇਕਿਨ ਰਾਖੀ ਕਿਸ ਚੀਜ਼ ਦੀ ਕਰ ਰਹੇ ਨੇ?
ਜੀ।
ਜਦੋਂ ਰਾਖੀ ਦਾ ਸਮਾਂ ਸੀ, ਜਿਸ ਤਰੀਕੇ ਦੇ ਨਾਲ ਜੇ ਇਹ 8500 ਕਿਊਸਕ ਪਾਣੀ ਵਾਲੀ ਗੱਲ ਸਾਹਮਣੇ ਨਾ ਆਉਂਦੀ ਤਾਂ ਇਹ ਪਾਣੀ ਤਾਂ ਪਿਛਲੇ ਲੰਮੇ ਸਮੇਂ ਤੋਂ ਹਰਿਆਣਾ ਸਾਡੇ ਕੋਲ ਵੈਸੇ ਹੀ ਲੈ ਕੇ ਜਾ ਰਿਹਾ।
ਜੀ। ਜੀ।
ਸੋ ਇਹ ਜਿਹੜੀ ਇੱਕ ਸਾਜ਼ਿਸ਼ ਹੈ, ਜਿਹੜੀ ਪੰਜਾਬ ਦੇ ਹੱਕਾਂ ਹਕੂਕਾਂ ਦੇ ਉੱਤੇ ਡਾਕਾ, ਉਸੇ ਲੜੀ ਤਹਿਤ ਹੀ ਇਹ ਕੰਮ ਕੋਈ ਸਾਰਾ ਹੋ ਰਿਹਾ।
ਜੀ, ਕਿਉਂਕਿ ਆਪਾਂ ਇਹਦੇ 'ਚ ਜਿੱਥੇ ਪਾਣੀਆਂ ਦੀ ਵਰਤੋਂ ਦੁਰਵਰਤੋਂ ਤਾਂ ਹੋਈ ਰਹੀ ਹੈ ਹਰਿਆਣਾ ਤੇ ਰਾਜਸਥਾਨ ਵੱਲੋਂ, ਲੇਕਿਨ ਜੋ ਇੱਕ ਹੋਰ ਵੀ ਖੁਲਾਸਾ ਹੋਇਆ ਹੈ ਕਿ ਜੋ BBMB ਦੀ ਜੋ ਰਿਪੇਅਰ ਦਾ ਖਰਚਾ ਆਉਂਦਾ ਪਿਛਲੇ 10 ਸਾਲਾਂ ਦੇ ਵਿੱਚ, ਉਹ ਵੀ ਸਾਰਾ ਪੰਜਾਬ ਹੀ ਝੱਲ ਰਿਹਾ, ਨਾ ਕੋਈ ਹਰਿਆਣਾ ਨੇ ਸ਼ੇਅਰ ਪਾਇਆ ਤੇ ਨਾ ਹੀ ਰਾਜਸਥਾਨ ਨੇ ਕੋਈ ਪਾਇਆ। ਕਰੋੜਾਂ ਦਾ ਜੋ ਖਰਚ ਆ ਉਹ ਸਾਰਾ ਪੰਜਾਬ ਤੇ ਆਇਆ।
ਦੇਖੋ, ਜਿਹੜੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ, ਉਹ ਇਹ ਮੰਨਣਗੇ ਪਬਲਿਕਲੀ ਕਿ ਜਿਹੜੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ ਨੇ, ਉਹ ਕਿਉਂਕਿ ਪੰਜਾਬ ਦੇ ਵਿੱਚ ਤਨਖਾਹਾਂ ਸਭ ਤੋਂ ਜ਼ਿਆਦਾ ਨੇ, ਉਹ ਪੰਜਾਬ ਤੋਂ ਹੀ ਲੈ ਰਹੇ ਨੇ ਤਨਖਾਹਾਂ।
ਜੀ। ਜੀ।
ਯਾਨੀ ਉਹਨਾਂ ਦੀਆਂ ਤਨਖਾਹਾਂ ਭਾਵੇਂ ਕਿ ਉਹ ਡੈਪੂਟੇਸ਼ਨ ਤੇ ਇੱਥੇ ਆਏ ਨੇ, ਲੇਕਿਨ ਉਹਨਾਂ ਦਾ ਕੇਡਰ ਭਾਵੇਂ ਕੋਈ ਹੋਰ ਹੈ, ਲੇਕਿਨ ਉਹ ਤਨਖਾਹਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਹੀ ਲੈ ਰਹੇ ਨੇ।
ਜੀ। ਜੀ।
ਸੋ ਇਹ ਜਿਹੜਾ ਇਸ ਤੋਂ ਇਲਾਵਾ ਜਿੰਨਾ ਵੀ ਰਿਪੇਅਰ ਦਾ, ਮੇਨਟੇਨੈਂਸ ਦਾ ਖਰਚਾ ਹੈ, ਉਹ ਵੀ ਸਾਰਾ ਪੰਜਾਬ ਨੂੰ ਪਾਇਆ ਜਾ ਰਿਹਾ।
ਜੀ। ਜੀ।
ਸੋ ਅਸਲ ਦੇ ਵਿੱਚ ਮੈਂ ਕੱਲ੍ਹ ਇੱਕ ਸਵਾਲ ਕੀਤਾ ਸੀ, ਕੱਲ੍ਹ ਇੱਕ ਬਹਿਸ ਹੋਈ ਸੀ ਇੱਕ ਟੀਵੀ ਚੈਨਲ ਤੇ, ਔਰ ਉਸ ਦੇ ਉੱਤੇ ਮੈਂ ਜਿਹੜਾ ਹਰਿਆਣੇ ਤੇ ਉਹ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਬੁਲਾਰਾ ਸੀ, ਉਹ ਇਹ ਗੱਲ ਕਹਿ ਰਿਹਾ ਸੀ ਕਿ ਦੇਖੋ ਜੀ, ਇਹ ਜਿਹੜਾ ਸਾਡਾ ਇਹਦੇ ਤੇ ਹੱਕ ਬਣਦਾ।
ਜੀ। ਠੀਕ ਹੈ ਜੀ।
ਮੈਂ ਕਿਹਾ ਫਿਰ ਸਾਡਾ ਹੱਕ ਜਿਹੜਾ ਝਾਰਖੰਡ ਦੇ ਵਿੱਚ ਕੋਇਲਾ, ਉੱਥੇ ਵੀ ਸਾਡਾ ਹੱਕ ਬਣਦਾ।
ਬਿਲਕੁਲ ਜੀ।
ਫਿਰ ਜਿਹੜੇ ਰਾਜਾਂ ਦੇ ਵਿੱਚ ਸੋਨਾ ਨਿਕਲਦਾ, ਉੱਥੇ ਵੀ ਸਾਡਾ ਹੱਕ ਬਣਦਾ। ਜਿੱਥੇ ਹੀਰਾ ਜਵਾਹਰਾਤ ਨਿਕਲਦੇ, ਉੱਥੇ ਵੀ ਸਾਡਾ ਹੱਕ ਬਣਦਾ। ਜਿੱਥੇ ਲੋਹਾ ਨਿਕਲਦਾ, ਉੱਥੇ ਵੀ ਸਾਡਾ ਹੱਕ ਬਣਦਾ। ਜਿੱਥੇ ਅਸਾਮ ਦੇ ਵਿੱਚ ਜਿਹੜੀ ਕੇਵਲ ਖੇਤੀ ਉਹਦੀ ਹੁੰਦੀ ਹੈ ਆਪਣੀ ਚਾਹ ਦੀ, ਦੁਨੀਆ ਭਰ ਦੇ ਵਿੱਚ ਜਿਹੜੀ ਚਾਹ ਦੀ ਖੇਤੀ ਹੈ, ਅੱਜ ਤਾਂ ਚਲੋ ਤੇ ਖੇਤੀ ਹੋਣ ਲੱਗ ਪਈ, ਪਹਿਲਾਂ ਕੁਦਰਤੀ ਤੌਰ ਦੇ ਉੱਤੇ ਜਿਹੜਾ ਚਾਹ ਵਜੋਂ ਜਾਣਿਆ ਜਾਂਦਾ ਸੀ ਅਸਾਮ।
ਜੀ। ਬਿਲਕੁਲ।
ਸੋ ਉਹ ਜਿਹੜੇ ਦੂਜੇ ਰਾਜਾਂ ਤੋਂ ਜਿਹੜੇ ਖਣਿਜ ਪਦਾਰਥ ਜਾਂ ਜਿਹੜੀਆਂ ਕੁਦਰਤ ਵੱਲੋਂ ਅਨਮੋਲ ਦਾਤਾਂ ਜਿਹੜੀਆਂ ਅਲੱਗ-ਅਲੱਗ ਰਾਜਾਂ ਦੇ ਵਿੱਚ ਜਿਹੜੀਆਂ ਉਸ ਧਰਤੀ ਦੇ ਥੱਲੇ ਨੇ, ਤੇ ਉਹ ਸਾਨੂੰ ਦੇ ਦੇਣ ਫ੍ਰੀ, ਅਸੀਂ ਉਹਦੇ ਬਦਲੇ ਦੇ ਵਿੱਚ ਜੋ ਸਾਡਾ ਪਾਣੀ ਦਾ ਹੱਕ ਹੈ, ਅਸੀਂ ਤਾਂ ਉਹ ਅੱਜ ਤੱਕ ਇਹਨਾਂ ਦੇ ਕੋਲੋਂ ਕਿਸੇ ਕੋਲੋਂ ਵੀ ਨਹੀਂ ਲਿਆ। ਰਾਜਸਥਾਨ ਹਰੀਕੇ ਹੈੱਡਵਰਕਸ ਤੋਂ ਦੋ ਵੱਡੀਆਂ ਨਹਿਰਾਂ ਦੇ ਰਾਹੀਂ ਲਗਾਤਾਰ ਕਈ ਸਾਲਾਂ ਤੋਂ ਪਾਣੀ ਜਿਹੜਾ ਸਾਡਾ ਪੰਜਾਬ ਦਾ ਵਰਤ ਰਿਹਾ।
ਜੀ।
ਸੋ ਇਹ ਜਿਹੜੀ ਇੱਕ ਸਭ ਤੋਂ ਵੱਡੀ, ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕੀਤੀ ਸੀ, ਫੈਡਰਲ ਸਟਰਕਚਰ ਦੀ ਗੱਲ ਕੀਤੀ, ਸੈਲਫ ਡਿਟਰਮੀਨੇਸ਼ਨ ਦੀ ਗੱਲ ਕੀਤੀ ਸੀ। ਉਹਦਾ ਮਤਲਬ ਹੀ ਇਹੋ ਹੀ ਸੀ ਕਿ ਸਾਨੂੰ ਜਿਹੜੇ ਹੱਕ ਹਕੂਕ ਨੇ ਜਿਹੜੇ ਆ, ਉਹ ਸਾਨੂੰ ਦਿੱਤੇ ਜਾਣ, ਕਿਉਂਕਿ ਜਿਸ ਤਰ੍ਹਾਂ ਅਮਰੀਕਾ ਹੈ, ਯੂਨਾਈਟਿਡ ਸਟੇਟਸ ਹੈ, ਇਸੇ ਤਰ੍ਹਾਂ ਹੀ ਇੰਡੀਆ ਦੇ ਸੰਵਿਧਾਨ ਦੇ ਵਿੱਚ ਵੀ ਅਲੱਗ-ਅਲੱਗ ਰਾਜਾਂ ਦੇ ਆਪਣੀ ਇੱਕ ਪਹਿਚਾਣ ਹੈ ਤੇ ਉਸ ਪਹਿਚਾਣ ਦੇ ਨਾਲ ਨਾਲ ਜਿਹੜੇ ਸਾਡੇ ਹੱਕ ਹਕੂਕ ਨੇ, ਉਹ ਲੰਮੇ ਸਮੇਂ ਤੋਂ ਸਾਡੇ ਕੋਲ ਖੋਏ ਜਾ ਰਹੇ ਆ। ਪਰ ਕਿਉਂਕਿ ਬੀਜੇਪੀ ਜਿਹੜੀ ਹੈ, ਉਹ ਇਸ ਵੇਲੇ ਕੇਂਦਰ ਦੇ ਵਿੱਚ ਹੈ ਤੇ ਬਹੁਤੇ ਰਾਜਾਂ ਦੇ ਵਿੱਚ ਜਿੱਥੇ ਜਿੱਥੇ ਉਸ ਦੀਆਂ ਸਰਕਾਰਾਂ ਨੇ, ਉੱਥੇ ਉੱਥੇ ਉਹ ਆਪਣੇ ਉਹਨਾਂ ਲੋਕਾਂ ਨੂੰ ਤਾਂ ਖੁਸ਼ ਕਰ ਰਹੀ ਹੈ, ਲੇਕਿਨ ਪੰਜਾਬ ਦੇ ਵਿੱਚ ਉਸ ਦੀ ਸਰਕਾਰ ਨਾ ਹੋਣ ਕਰਕੇ ਇੱਥੇ ਜਿਹੜੀ ਦੂਸਰੀ ਸਰਕਾਰ ਹੈ, ਉਹਨੂੰ ਚਾਹੇ ਡੰਡੇ ਦੇ ਨਾਲ, ਚਾਹੇ ਪਿਆਰ ਦੇ ਨਾਲ, ਕਿਸੇ ਤਰੀਕੇ ਦੇ ਨਾਲ ਦਬਾ ਕੇ ਜਿਹੜੇ ਇੱਥੇ ਵੀ ਹੱਕ ਹਕੂਕ ਨੇ, ਉਹ ਸਾਡੇ ਕੋਲ ਖੋਏ ਜਾ ਰਹੇ।
ਬਿਲਕੁਲ ਪੀਰ ਮੁਹੰਮਦ ਜੀ, ਜਿੱਥੇ ਆਪਾਂ ਦੇਖ ਰਹੇ ਹਾਂ ਡਾਕਾ ਤਾਂ ਲੰਬੇ ਸਮੇਂ ਤੋਂ ਪਾਣੀ ਆਪਣੇ ਪੰਜਾਬ ਦੀ ਹੱਕੀ ਤੇ ਬਾਜੀ ਰਿਹਾ, ਲੇਕਿਨ ਉੱਥੇ ਹੀ ਦੇਖ ਰਹੇ ਹਾਂ ਕਿ ਆਪਣੇ ਜੋ ਪੰਜਾਬ ਤੇ ਬਹੁਤ ਸਾਰੇ ਪਿੰਡ ਆ, ਉਹ ਵੀ ਡੇਂਜਰ ਜ਼ੋਨ ਚਲ ਗਏ ਆ। ਖਾਸ ਕਰਕੇ ਮਾਲਵੇ ਦੇ ਕਈ ਪਿੰਡ ਆ ਜਿੱਥੇ ਪਾਣੀ ਬਿਲਕੁਲ ਹੀ ਗਰਾਊਂਡ ਵਾਟਰ ਖਤਮ ਹੀ ਹੋ ਚੁੱਕਿਆ ਹੈ।
ਦੇਖੋ, ਇਹ ਨਾ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬੜੀ ਵੱਡੀ ਸਮੱਸਿਆ ਹੈ। ਦੇਖੋ, ਪਹਿਲਾਂ ਪੰਜਾਬ ਇਕੱਠਾ ਸੀ, ਹੁਣ ਜਿਹੜਾ ਇੰਡੀਅਨ ਗਵਰਨਮੈਂਟ ਨੇ ਸਿੰਧੂ ਜਲ ਸਮਝੌਤੇ ਤੇ ਜਿਹੜਾ ਆਪਣਾ ਫੈਸਲਾ ਲਿਆ ਹੈ, ਭਾਰਤ ਤੇ ਪਾਕਿਸਤਾਨ ਦੀ ਜਿਹੜੀ ਟੈਨਸ਼ਨ ਹੋਈ ਹੈ, ਉਸ ਦਰਮਿਆਨ ਜਿਹੜਾ ਪਾਕਿਸਤਾਨ ਵੱਲ ਨੂੰ ਪਾਣੀ ਜਿਹੜਾ ਹੈ, ਉਹਦੇ ਉੱਤੇ ਵੀ ਰੋਕ ਲਾਈ ਗਈ। ਜਿਹੜਾ ਸਿੰਧੂ ਜਲ ਸਮਝੌਤਾ ਸੀ, ਟ੍ਰੀਟੀ ਸੀ ਜਿਹੜੀ, ਉਹਨੂੰ ਤੋੜ ਦਿੱਤਾ ਗਿਆ। ਤੇ ਹੁਣ ਪਾਕਿਸਤਾਨ ਨੇ ਵੀ ਕਿਹਾ ਕਿ ਸਾਉਣੀ ਦੀ ਫਸਲ ਜਿਹੜੀ ਹੈ, ਉਹ ਉਹਦੇ ਲਈ ਸਾਡੇ ਲਈ ਵੱਡਾ ਸੰਕਟ ਖੜਾ ਹੋ ਰਿਹਾ। ਸੋ ਕੱਲਾ ਇਹ ਜਿਹੜਾ ਇਹ ਮਸਲਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵ ਵਿਆਪੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜਿਹੜੇ ਪਾਣੀ ਦੀ ਸਮੱਸਿਆ ਹੈਗੀ ਏ ਔਰ ਜਿੱਥੇ ਲੋਕ ਜਿਹੜੇ ਆ ਪਾਣੀ ਨੂੰ ਲੈ ਕੇ ਝਗੜਾ ਕਰ ਰਹੇ ਆ। ਸੋ ਇਹ ਬਹੁਤ ਹੀ ਸਿਆਣਪ ਦੇ ਨਾਲ ਜਿਹੜਾ ਸਾਰਾ ਕੁਝ ਦੇਖਣ ਤੇ ਲੋੜ ਹੈ, ਕਿਉਂਕਿ ਪੰਜ ਦਰਿਆਵਾਂ ਦੀ ਧਰਤੀ ਜਿਹੜੀ ਪੰਜਾਬ ਏ, ਉਹਦੇ ਕੋਲ ਤਾਂ ਸਿਰਫ ਦੋ ਦਰਿਆ ਰਹਿ ਗਏ।
ਬਿਲਕੁਲ ਜੀ।
ਦੂਸਰੇ ਪਾਸੇ ਸਿੰਧੂ ਏ, ਜਿਹਲਮ ਏ, ਚਨਾਬ ਏ, ਉਹ ਜਿਹੜਾ ਤੁਸੀਂ ਦੇਖੋ ਵੀ ਉਹਦਾ ਪਾਣੀ ਦਾ ਵੀ ਇੱਕ ਰਫੜ ਵੱਖਰਾ ਹੈ। ਫਿਰ ਇੱਧਰ ਇਹਨਾਂ ਦੇ ਕੋਲ ਜਮਨਾ ਹੈ, ਉਹ ਜਮਨੇ ਦਾ ਪਾਣੀ ਕਦੇ ਵੀ ਇਹਨਾਂ ਨੇ ਪੰਜਾਬ ਨੂੰ ਦੇਣ ਦੀ ਗੱਲ ਨਹੀਂ ਕੀਤੀ। ਤੇ ਇਹਨਾਂ ਦੇ ਕੋਲ ਆਪਣੇ ਕੋਲ ਹੀ ਪਾਣੀ ਬਹੁਤ ਹੈ, ਪਰ ਜਾਣ ਬੁੱਝ ਕੇ ਪੰਜਾਬ ਨੂੰ ਜਿਹੜਾ ਉਹ ਮਾਰੂਥਲ ਬਣਾਉਣ ਦੀ ਇੱਕ ਕੋਸ਼ਿਸ਼ ਹੈ। ਕਿ ਇਹ ਜਿਹੜੀ ਸੋਚਣਾ ਚਾਹੀਦਾ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਗੁਆਂਢੀ ਮੁਲਕ ਦੇ ਨਾਲ ਪਾਣੀ ਨੂੰ ਲੈ ਕੇ ਇੱਕ ਤਕਰਾਰ ਪੈਦਾ ਕਰ ਰਹੇ ਹੋ, ਲੇਕਿਨ ਪੰਜਾਬ ਤਾਂ ਤੁਹਾਡਾ ਆਪਣਾ, ਤੇ ਉਸ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਸਾਡੇ ਕੋਲ ਇੱਕੋ ਕੁਦਰਤੀ ਸੋਮੇ ਆ, ਰਿਪੇਰੀਅਨ ਰਾਜ ਹੋਣ ਕਰਕੇ ਪੰਜਾਬ, ਜਿਹੜੇ ਸਾਡੇ ਹੱਕ ਹਕੂਕ ਨੇ, ਉਹ ਜੋ ਸਾਨੂੰ ਰਿਐਲਿਟੀ ਮਿਲਣੀ ਚਾਹੀਦੀ ਹੈ। ਜਦੋਂ ਅਸੀਂ ਹਰ ਚੀਜ਼ ਦੇਖੋ, ਬਿਜਲੀ ਬਣਾਉਣ ਲਈ ਅਸੀਂ ਕੋਇਲਾ ਜਿਹੜਾ ਝਾਰਖੰਡ ਤੋਂ ਮੁੱਲ ਲੈਂਦੇ ਆ, ਜਿੰਨੇ ਵੀ ਜੇ ਲੋਹਾ ਹੈ, ਸੀਮੈਂਟ, ਬਜਰੀ, ਜਿਹੜੀਆਂ ਸਾਡੀਆਂ ਇੱਥੇ ਕੁਦਰਤੀ ਚੀਜ਼ਾਂ ਨੇ, ਉਹ ਸਾਡੇ ਕੋਲ ਤਾਂ ਪਹਿਲਾਂ ਹੀ ਲੁੱਟੀਆਂ ਜਾ ਰਹੀਆਂ ਨੇ। ਲੇਕਿਨ ਹੁਣ ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਮਸਲਾ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਭਾਖੜਾ ਨਹਿਰੀ ਪਾਣੀ ਵਿਵਾਦ ਜਿਹੜਾ, ਇਹਦੇ ਤੇ ਹਾਈ ਕੋਰਟ ਨੇ ਹੁਣ BBMB ਤੋਂ 20 ਮਈ ਤੱਕ ਜਿਹੜਾ ਜਵਾਬ ਮੰਗਿਆ ਤੇ ਪੰਜਾਬ ਦੀ ਸਮੀਖਿਆ ਪਟੀਸ਼ਨ ਨੂੰ ਵੀ ਉਹਨਾਂ ਨੇ ਬਰਕਰਾਰ ਰੱਖਿਆ। ਔਰ ਇਸ ਮਾਮਲੇ ਦੇ ਉੱਤੇ ਜਿਹੜਾ ਸਾਨੂੰ ਬਹੁਤ ਆਪਣਾ ਪੱਖ ਜਿਹੜਾ ਮਜ਼ਬੂਤੀ ਦੇ ਨਾਲ ਰੱਖਣ ਦੀ ਲੋੜ ਹੈਗੀ ਹੈ।
ਬਿਲਕੁਲ
ਇਹਦੇ ਉੱਤੇ ਜਿਹੜੇ ਪੰਜਾਬ ਦੀ ਜਿੰਨੀਆਂ ਵੀ ਆਪੋਜੀਸ਼ਨ ਪਾਰਟੀਆਂ, ਅਸੀਂ ਤਾਂ ਉਹਨਾਂ ਤੱਕ ਵੀ ਪਹੁੰਚ ਕੀਤੀ ਹੈ ਤੇ ਕੋਈ ਵੀ ਇਹਦੇ ਤੇ ਚਾਹੇ ਸੱਤਾਧਾਰੀ ਆਮ ਆਦਮੀ ਪਾਰਟੀ ਹੈ, ਚਾਹੇ ਆਪੋਜੀਸ਼ਨ ਦੇ ਵਿੱਚ, ਸਾਨੂੰ ਇੱਕ ਸਾਂਝੀ ਲੜਾਈ ਹੈ।
ਜੀ। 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 ਜੀ।
ਇਸ ਲੜਾਈ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਿਆਸਤ ਨਹੀਂ ਕਰਨੀ ਚਾਹੀਦੀ, ਬਲਕਿ ਇਸ ਨੂੰ ਬਹੁਤ ਹੀ ਸਿਆਣਪ ਦੇ ਨਾਲ ਦੁਨੀਆ ਨੂੰ ਦੱਸਣਾ ਚਾਹੀਦਾ, ਕਿਉਂਕਿ ਦੇਖੋ ਪੰਜਾਬ ਗੁਰੂਆਂ ਦੀ ਧਰਤੀ ਹੈ, ਇੱਥੇ ਭਾਈ ਕਨ੍ਹਈਆ ਜੀ ਦੇ ਵਾਰਸ ਵਸਦੇ ਨੇ, ਇੱਥੇ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10 ਗੁਰੂ ਸਾਹਿਬਾਨ ਤੱਕ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਧਰਤੀ ਜਿਹੜੀ ਹੈ, ਇਸ ਧਰਤੀ ਦੇ ਉੱਤੇ ਸਾਡੇ ਉੱਤੇ ਕੋਈ ਇਹ ਉਲਾਂਭਾ ਲਾਵੇ ਕਿ ਅਸੀਂ ਪੰਜਾਬ ਦੇ ਵਿੱਚੋਂ ਪਾਣੀ ਨਹੀਂ ਕਿਸੇ ਨੂੰ ਦੇ ਰਹੇ, ਤੇ ਅਸੀਂ ਤਾਂ ਹਰ ਇੱਕ ਦਾ ਭਲਾ ਮੰਗਦੇ ਹਾਂ, ਸਰਬੱਤ ਦਾ ਭਲਾ ਮੰਗਦੇ ਹਾਂ, ਲੇਕਿਨ ਸਾਡੇ ਕੋਲ ਹੁਣ ਜਦੋਂ ਪਾਣੀ ਆਪਣੇ ਕੋਲ ਨਹੀਂ ਰਿਹਾ, ਜਿਹੜਾ ਪਾਣੀ ਸਾਡੇ ਕੋਲ ਹੈਗਾ, ਜਿਵੇਂ ਤੁਸੀਂ ਡਾਰਕ ਜ਼ੋਨ ਦੀ ਗੱਲ ਕੀਤੀ ਹੈ, ਤੇ ਇਹ ਕੇਂਦਰ ਸਰਕਾਰ ਦਾ ਫਰਜ਼ ਬਣਦਾ ਹੈ ਕਿ ਇਹਦੀ ਸਮੀਖਿਆ ਕਰਾਵੇ।
ਜੀ। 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 ਬਿਲਕੁਲ ਜੀ।
ਔਰ ਅਸੀਂ ਦੱਸਦੇ ਹਾਂ ਕਿ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕੰਡੀ ਜ਼ੋਨ ਹੈ ਜਾਂ ਇੱਧਰ ਆ ਜਾਓ ਆਪਣੇ ਮੁਕਤਸਰ ਏਰੀਆ, ਬਠਿੰਡਾ ਏਰੀਆ, ਇਸ ਏਰੀਏ ਦੇ ਵਿੱਚ ਫਰੀਦਕੋਟ ਏਰੀਆ, ਉੱਥੇ ਪਾਣੀ ਖਰਾਬ ਵੀ ਹੋ ਗਿਆ ਤੇ ਪਾਣੀ ਬਹੁਤ ਘਟ ਗਿਆ ਤੇ ਬਹੁਤ ਨਿਵਾਨ ਵਿੱਚ ਚਲਾ ਗਿਆ।
ਜੀ।
ਸੋ ਅਜਿਹੇ ਹਾਲਾਤਾਂ ਦੇ ਵਿੱਚ ਹੁਣ ਸੂਬੇ ਦੇ ਵਿੱਚ ਆਪਣੇ ਝੋਨੇ ਦੀ ਲਵਾਈ ਸ਼ੁਰੂ ਹੋ ਗਈ ਹੈ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਔਰ ਬਿਜਲੀ ਦੀ ਮੰਗ ਜਿਹੜੀ ਹੈ 11,000 ਮੈਗਾਵਾਟ ਦੇ ਨੇੜੇ ਪੁੱਜ ਚੁੱਕੀ ਹੈ ਕਿ ਜਿਹੜੀ ਇੰਨੀ ਬਿਜਲੀ ਚਾਹੀਦੀ ਹੈ।
ਜੀ। ਜੀ।
ਸੋ ਇੱਥੇ ਸਾਡੇ ਸਾਹਮਣੇ ਤਾਂ ਸਮੱਸਿਆਵਾਂ ਹਰ ਦਿਨ ਜਿਹੜੀਆਂ ਨੇ ਉਹ ਦੀਵਾਰ ਬਣ ਕੇ ਖੜੀਆਂ ਹੋਈਆਂ ਨੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਜਿਹੜਾ ਪੰਜਾਬ ਦੇ ਨਾਲ ਬਿਲਕੁਲ ਧੱਕਾ ਨਹੀਂ ਕਰਨਾ ਚਾਹੀਦਾ।
ਬਿਲਕੁਲ ਪੀਰ ਮੁਹੰਮਦ ਜੀ, ਕਿਉਂਕਿ ਪਾਣੀਆਂ ਦੇ ਮੁੱਦੇ ਦਾ ਪੋਲਿਟਿਕਸ ਬਹੁਤ ਲੰਬੇ ਸਮੇਂ ਤੋਂ ਚੱਲਦੀ ਹੀ ਆ ਰਹੀ ਹੈ, ਲੇਕਿਨ ਉੱਥੇ ਗੱਲ ਕਰਦੇ ਹਾਂ ਜੇ ਪੰਜਾਬ ਦੀ ਵੀ, ਇਹ ਜਿਹੜਾ ਪਾਣੀ ਮੋਟਰਾਂ ਦਾ ਪਾਣੀ ਫ੍ਰੀ ਟਿਊਬਵੈੱਲ ਦੇ ਰਾਹੀਂ ਆਪਾਂ ਦਿੰਦੇ ਹਾਂ, ਉਹ ਵੀ ਇੱਕ ਕਹਿ ਲਓ ਬਹੁਤ ਵੱਡਾ ਕਾਰਨ ਬਣਦਾ ਜਾ ਰਿਹਾ, ਜਿਹਦੇ ਕਿ ਗਰਾਊਂਡ ਵਾਟਰ ਆਪਣਾ ਘਟਦਾ ਜਾ ਰਿਹਾ। ਤੁਹਾਨੂੰ ਨਹੀਂ ਲੱਗਦਾ ਉਹ ਵੀ ਪੋਲਿਟਿਕਸ ਦਾ ਕਾਰਨ ਹੀ ਹੈ ਕਿ ਆਪਾਂ ਇੰਨੇ ਲੰਬੇ ਸਮੇਂ ਤੋਂ ਫ੍ਰੀ ਜੋ ਬਿਜਲੀ ਦੇ ਰਹੇ ਹਾਂ?
ਦੇਖੋ ਇੱਥੇ ਬਹੁਤ ਕੁਝ ਦੀ ਲੋੜ ਹੈਗੀ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਜਦੋਂ ਅਸੀਂ 2025 ਦੇ ਵਿੱਚ ਬੈਠੇ ਹਾਂ, 21ਵੀਂ ਸਦੀ ਦੇ ਵਿੱਚ ਬੈਠੇ ਹਾਂ, ਸਾਨੂੰ ਇਹ ਸੋਚਣਾ ਪਵੇਗਾ ਕਿ ਅੱਜ ਤੋਂ 70 ਸਾਲ ਪਹਿਲਾਂ ਤੇ ਅੱਜ ਦੇ ਹਾਲਾਤ ਕੀ ਨੇ।
ਜੀ। ਜੀ। ਜੀ।
ਉਹਨਾਂ ਹਾਲਾਤਾਂ ਦੇ ਇਹ ਗੱਲਾਂ ਕਰਦੇ ਨੇ ਪਹਿਲਾਂ ਦੀਆਂ, ਪਹਿਲਾਂ ਪਾਣੀ ਸੀ ਤੇ ਤੁਸੀਂ ਪਾਣੀ ਬਹੁਤ ਵੱਡੇ ਪੱਧਰ ਦੇ ਉੱਤੇ ਲਿਆ, ਹੁਣ ਵੀ ਲਿਆ ਜਾ ਰਿਹਾ ਉਸੇ ਪੱਧਰ ਤੇ, ਲੇਕਿਨ ਜਿਸ ਰਾਜ ਨੂੰ ਇਹਦੀ ਮਾਰ ਪੈ ਰਹੀ ਹੈ, ਰਿਪੇਰੀਅਨ ਰਾਜ ਹੈ, ਔਰ ਸਾਨੂੰ ਅੱਜ ਤੱਕ ਇੱਕ ਦੁੱਕੀ ਨਹੀਂ ਇਹਨਾਂ ਨੇ ਦਿੱਤੀ, ਇੱਕ ਸਿੰਗਲ ਪੈਨੀ ਜਿਹੜੀ ਹੈ ਉਹ ਸਾਡੇ ਹੱਥ ਤੇ ਨਹੀਂ ਆਈ।
ਜੀ। ਜੀ। ਜੀ।
ਤੇ ਰਾਜਸਥਾਨ ਵੱਲ 3 ਲੱਖ ਕਰੋੜ ਰੁਪਇਆ ਜਿਹੜਾ ਉਹ ਪੰਜਾਬ ਦਾ ਬਣਦਾ ਪਿਆ। ਇੰਨਾ ਜੇ ਪੈਸਾ ਸਾਨੂੰ ਮਿਲ ਜਾਵੇ, 3.5 ਲੱਖ ਕਰੋੜ ਰੁਪਇਆ ਪੰਜਾਬ ਦੇ ਸਿਰ ਕਰਜ਼ਾ ਹੈ, ਤੇ ਸਾਡਾ ਤਾਂ ਕਰਜ਼ਾ ਹੀ ਲਹਿ ਜਾਂਦਾ।
ਬਿਲਕੁਲ ਜੀ।
ਸੋ ਬਹੁਤ ਸਾਰੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਜਿਹੜੀ ਸਾਡੀ ਇੰਟਰਨੈਸ਼ਨਲ ਕਮਿਊਨਿਟੀ ਹੈ, ਸਾਡੇ ਜਿਹੜਾ ਸਿੱਖ ਭਾਈਚਾਰਾ ਹੈ, ਖਾਸ ਕਰਕੇ ਜਿਹੜੇ ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ ਜਾਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਸਾਡੇ ਮੈਂਬਰ ਪਾਰਲੀਮੈਂਟ ਬਣੇ ਆ ਜਾਂ ਜਿਹੜੇ ਉੱਚ ਪਦਵੀਆਂ ਦੇ ਉੱਤੇ ਬੈਠੇ ਆ, ਕੋਈ ਰਿਜ਼ਰਵ ਬੈਂਕ ਦਾ ਆਪਣਾ ਜਿਹੜਾ ਚੇਅਰਮੈਨ ਹੈ, ਇਹਨਾਂ ਸਾਰਿਆਂ ਨੂੰ ਪੰਜਾਬ ਵੱਲ ਧਿਆਨ ਦੇਣਾ ਚਾਹੀਦਾ। ਪੰਜਾਬ ਉਹਨਾਂ ਦੀ ਪਿਤਾ ਪੁਰਖੀ ਧਰਤੀ ਹੈ, ਸਾਡੇ ਗੁਰੂਆਂ ਦੀ ਧਰਤੀ ਹੈ ਔਰ ਇਸ ਦਾ ਉਜਾੜਾ ਜਿਹੜਾ, ਇਸ ਦੀ ਬਰਬਾਦੀ ਜਿਹੜੀ ਹੈ, ਉਹਨੂੰ ਰੋਕਣ ਵਾਸਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ ਔਰ ਇੱਕ ਦੁਨੀਆ ਨੂੰ ਦੱਸਣਾ ਚਾਹੀਦਾ ਕਿ ਸਾਡੀ ਲੁੱਟ ਕਿਸ ਤਰੀਕੇ ਨਾਲ ਹੋ ਰਹੀ ਹੈ।
ਜੀ ਪੀਰ ਮੁਹੰਮਦ ਜੀ, ਤੁਹਾਡਾ ਅਕਾਲ ਚੈਨਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।